ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel ਤੇ ਆਪਾਂ ਗੱਲ ਕਰਦੇ ਹਾਂ ਭੀੜ ਭਾੜ ਵਾਲੇ ਇਲਾਕਿਆਂ ਦੀ। ਸ਼੍ਰੀ fatehgarh sahib ਤੋਂ ਇੱਕ mandi gobindgarh ਦਾ ਇਲਾਕਾ ਆਉਂਦਾ, ਉੱਥੇ ਬਹੁਤ ਜ਼ਿਆਦਾ ਭੀੜ ਰਹਿੰਦੀ ਹੈ ਕਿ ਅਮਲੋਹ ਰੋਡ ਦੇ ਉੱਤੇ ਉੱਥੇ ਇੰਨਾ ਕੁ ਪ੍ਰਦੂਸ਼ਣ ਵੀ ਹੈ ਅਤੇ ਭੀੜ ਵੀ ਬਹੁਤ ਜ਼ਿਆਦਾ, ਜਿਹਨੂੰ ਦੇਖ ਕੇ ਲੋਕ ਬਹੁਤ ਪਰੇਸ਼ਾਨ ਹੈ। ਅਤੇ ਸਾਡੇ ਨਾਲ ਅਸ਼ਵਨੀ ਅਬਰੋਲ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ ਆ। ਜਿਸ ਤਰ੍ਹਾਂ ਕਿ ਐਕਸੀਡੈਂਟ ਦਾ ਵੀ ਕਾਰਨ, ਰੋਜ਼ ਦੀ ਰੋਜ਼ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋ ਰਹੇ ਨੇ ਉਸ ਰੋਡ ਦੇ ਉੱਤੇ। ਅਬਰੋਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ।
ਸਰ, ਜਿੱਕਣਾ ਕਿ ਭੀੜ ਭਾੜ ਵਾਲਾ ਇਲਾਕਾ ਹੈ, ਸਭ ਤੋਂ ਜ਼ਿਆਦਾ ਭੀੜ ਭਾੜ ਵਾਲਾ ਇਲਾਕਾ ਆਪਣਾ mandi gobindgarh ਦਾ ਅਮਲੋਹ ਰੋਡ ਆਉਂਦਾ, ਜਿੱਥੇ ਕਿ ਸੜਕ ਦੀ ਹਾਲਤ ਵੀ ਬਹੁਤ ਖਸਤਾ ਹੈ।
ਮੈਡਮ, ਇਸ ਜਿਹੜੀ ਰੋਡ ਹੈ mandi gobindgarh ਚੌਂਕ ਤੋਂ ਲੈ ਕੇ ਅਮਲੋਹ ਤੱਕ ਰੋਡ ਹੈ ਜਿਹੜੀ, ਇੱਥੇ ਇਸ ਰੋਡ 'ਤੇ ਬਹੁਤ ਜ਼ਿਆਦਾ ਟਰੈਫਿਕ ਹੈ, ਹਰੇਕ ਤਰ੍ਹਾਂ ਦਾ ਟਰੈਫਿਕ ਹੈ, ਹੈਵੀ ਟਰੈਫਿਕ ਵੀ ਹੈ, ਕਾਰਸ, ਟੂ ਵੀਲਰਸ ਇੱਥੇ ਬਹੁਤ ਜ਼ਿਆਦਾ ਚੱਲਦੇ ਨੇ। ਲੇਕਿਨ ਇਹ ਸੜਕ ਦੀ ਹਾਲਤ ਪਿਛਲੇ ਲੰਬੇ ਸਮੇਂ ਤੋਂ, ਤਕਰੀਬਨ 6 ਮਹੀਨੇ ਤੋਂ ਵੀ ਉੱਤੇ ਦਾ ਸਮਾਂ ਹੋ ਚੁੱਕਿਆ। ਬਹੁਤ ਵੱਡੇ ਵੱਡੇ ਖੱਡੇ ਵੀ ਪਏ ਹੋਏ ਨੇ। ਬਰਸਾਤ ਦੇ ਵਿੱਚ ਲੋਕਾਂ ਨੇ ਬਹੁਤ ਹੀ ਔਖਾ ਟਾਈਮ ਨਿਕਾਲਿਆ। ਗੱਡੀਆਂ ਉੱਥੋਂ ਪਾਸ ਕਰਦੀਆਂ, ਕਾਰਾਂ ਤੱਕ ਨੂੰ ਨਿਕਲਣਾ ਔਖਾ ਸੀ, ਤਾਂ ਟੂ ਵੀਲਰ ਵਾਲਿਆਂ ਦੀ ਹਾਲਤ ਤੁਸੀਂ ਸਮਝ ਸਕਦੇ ਹੋ। ਮੇਰੇ ਖੁਦ ਦੀ ਪਰਸਨਲ ਨੌਲੇਜ ਦੇ ਵਿੱਚ ਹੈ ਕਿ ਜਿੱਥੇ ਕਿ ਬਹੁਤ ਸਾਰੇ ਲੋਕਾਂ ਦੇ ਉੱਥੇ ਐਕਸੀਡੈਂਟ ਵੀ ਹੋਏ ਨੇ, ਸੱਟਾਂ ਵੀ ਖਾਧੀਆਂ ਨੇ ਉਹਨਾਂ ਨੇ। ਲੇਕਿਨ ਇਸ ਗੱਲ ਵੱਲ ਨਾ ਤਾਂ ਪ੍ਰਸ਼ਾਸਨ ਧਿਆਨ ਦੇ ਰਿਹਾ, ਨਾ ਹੀ Punjab ਸਰਕਾਰ ਧਿਆਨ ਦੇ ਰਹੀ ਹੈ।
ਸਰ, ਜਿਵੇਂ ਕਿ ਹੁਣ ਆਪਾਂ ਇਹ ਦੇਖਦੇ ਆ ਰਹੇ ਹਾਂ, ਇੱਥੇ ਖੱਡੇ ਤਾਂ ਜਿਹੜੇ ਹੈਗੇ ਹੀ ਹੈਗੇ ਨੇ ਅਤੇ ਉਹਨਾਂ ਦੀ ਧੂੜ ਵੀ ਇੰਨੀ ਕੁ ਉੱਡਦੀ ਹੈ ਕਿ ਜਿਹੜੇ ਆਉਂਦੇ ਜਾਂਦੇ ਮੋਟਰਸਾਈਕਲ ਆ ਜਾਂ ਸਕੂਟਰੀਆਂ ਵਾਲੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਅੱਗੋਂ ਉਹਨਾਂ ਨੂੰ ਕੁਛ ਨਜ਼ਰ ਨਹੀਂ ਆਉਂਦਾ ਹੁੰਦਾ। ਜਿਸ ਤਰ੍ਹਾਂ ਕਿ ਇੱਥੇ ਥੋੜ੍ਹੇ ਜਿਹੇ ਕੰਡੇ ਵੀ ਲਾ ਲਓ, ਉਹਨਾਂ ਕਰਕੇ ਵੀ ਭੀੜ ਵੀ ਬਹੁਤ ਜ਼ਿਆਦਾ ਰਹਿੰਦੀ ਹੈ। ਪ੍ਰਸ਼ਾਸਨ ਨੂੰ ਕੀ ਕਰਨਾ ਚਾਹੀਦਾ ਇਹਦੇ ਬਾਰੇ 'ਚ?
ਮੈਡਮ, ਮੈਂ ਵੀ ਅਕਸਰ mandi gobindgarh ਜਾਂ ਫਤਿਹਗੜ੍ਹ ਜਾਂਦਾ ਰਹਿੰਦਾ ਅਤੇ ਦੇਖਦੇ ਹਾਂ ਅਸੀਂ ਕਿ ਟੂ ਵੀਲਰਸ 'ਤੇ ਜਿਹੜੇ ਬੱਚੇ ਹੈ, ਪੜ੍ਹਨ ਵਾਲੇ ਹੈ, ਲੇਡੀਜ਼ ਹੈ, ਜੈਂਟਸ ਹੈ, ਜਾਂਦੇ ਹੈ, ਤਾਂ ਆਲਮੋਸਟ ਸਭ ਦੇ ਮੂੰਹ, ਲੇਡੀਜ਼ ਤਾਂ ਅਸੀਂ ਪਹਿਲਾਂ ਦੇਖਦੇ ਹੀ ਹੁੰਦੇ ਸੀ, ਚਲੋ ਕਿਸੇ ਵਜ੍ਹਾ ਕਰਕੇ ਮੂੰਹ ਥੋੜ੍ਹਾ ਢੱਕ ਲੈਂਦੇ ਸੀਗੇ ਡਸਟ ਤੋਂ, ਜੋ ਮਤਲਬ ਕਿ ਅਵੇਅਰਨੈਸ ਉਹਨਾਂ ਦੀ ਥੋੜ੍ਹੀ ਜ਼ਿਆਦਾ ਹੁੰਦੀ ਹੈ। ਲੇਕਿਨ ਅੱਜ ਦੀ ਡੇਟ ਦੇ ਵਿੱਚ ਹਾਲਤ ਇਹ ਹੋ ਚੁੱਕੀ ਹੈ ਕਿ ਜੈਂਟਸ ਨੂੰ ਵੀ ਆਪਣਾ ਮੂੰਹ ਜਿਹੜਾ ਚੁੰਨੀ ਜਾਂ ਮਫਲਰ ਕਿਸੇ ਚੀਜ਼ ਨਾਲ ਢੱਕ ਕੇ ਜਾਣਾ ਪੈਂਦਾ, ਕਿਉਂਕਿ ਮਿੱਟੀ ਘੱਟਾ ਇੰਨਾ ਜ਼ਿਆਦਾ ਹੈ ਕਿ ਉਹਨਾਂ ਨੂੰ ਅੱਗੇ ਅਗਰ ਕੋਈ ਟਰੱਕ, ਬੱਸ, ਕੁਛ ਵੀ ਅੱਗੇ ਹੈਵੀ ਟਰੈਫਿਕ ਜਾ ਰਹੀ ਹੈ, ਤਾਂ ਪਿੱਛੇ ਵਾਲਿਆਂ ਨੂੰ, ਟੂ ਵੀਲਰ ਵਾਲਿਆਂ ਨੂੰ ਤਾਂ ਰਸਤਾ ਦਿਖਣਾ ਹੀ ਔਖਾ ਹੋ ਜਾਂਦਾ, ਤਾਂ ਜਿਹਦੇ ਵਿੱਚ ਹਰ ਟਾਈਮ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ, ਉਹਨਾਂ ਦੀ ਜਾਨ ਹਰ ਟਾਈਮ ਮੁੱਠੀ ਵਿੱਚ ਰਹਿੰਦੀ ਹੈ।
ਸਰ, ਜਿਸ ਤਰ੍ਹਾਂ ਕਿ ਆਪਾਂ ਇਹ ਦੇਖਦੇ ਹਾਂ ਵੀ ਹੁਣ ਜ਼ਿਆਦਾ ਕਾਰਨ ਐਕਸੀਡੈਂਟ ਦਾ ਕਾਰਨ ਮੋਬਾਇਲ ਵੀ ਬਣਦੇ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਸਾਰਿਆਂ ਨੂੰ ਅਪੀਲ ਹੈ, ਚਾਹੇ ਵੱਡੇ ਨੇ, ਚਾਹੇ ਬੱਚੇ ਨੇ, ਚਾਹੇ ਯੰਗਸਟਰਜ਼ ਨੇ, ਕਿ ਘੱਟੋ ਘੱਟ ਆਪਾਂ ਨੂੰ ਜਦੋਂ ਆਪਾਂ ਰੋਡ 'ਤੇ ਹੈਗੇ ਹਾਂ ਤਾਂ ਆਪਾਂ ਨੂੰ ਟਰੈਫਿਕ ਨਿਯਮ ਜ਼ਰੂਰ ਮੰਨਣੇ ਚਾਹੀਦੇ ਨੇ, ਕਿਉਂਕਿ ਜਿੱਥੇ ਇਹਦੇ ਨਾਲ ਆਪਣੀ ਜਿਹੜੀ ਹੈ ਜ਼ਿੰਦਗਾਨੀ ਹੈ ਉਹ ਸੇਫ ਰਹੇਗੀ, ਉਹਦੇ ਨਾਲ ਦੂਜਿਆਂ ਦੀ ਵੀ ਜ਼ਿੰਦਗਾਨੀ ਜਿਹੜੀ ਇਹਨੂੰ ਆਪਾਂ ਖਤਰੇ 'ਚ ਨਹੀਂ ਪਾਵਾਂਗੇ। ਕਿਉਂਕਿ ਅਗਰ ਮੋਬਾਈਲ ਆਪਾਂ ਸੁਣਦੇ ਹੋਏ ਟੂ ਵੀਲਰ 'ਤੇ, ਕਾਰ ਦੇ ਵਿੱਚ ਜਾਂ ਜਾ ਰਹੇ ਹਾਂ, ਤਾਂ ਇਹਦੇ ਨਾਲ ਆਪਣੀ ਜਾਨ ਨੂੰ ਵੀ ਖਤਰਾ ਹੈ ਅਤੇ ਦੂਜਿਆਂ ਦੀ ਜਾਨ ਵੀ ਖਤਰੇ ਵਿੱਚ ਆ ਸਕਦੀ ਹੈ। ਤਾਂ ਆਪਾਂ ਨੂੰ ਜਿਹੜੇ ਟਰੈਫਿਕ ਰੂਲਸ ਹੈ ਉਹ ਸਭ ਨੂੰ ਮੰਨਣੇ ਚਾਹੀਦੇ ਆ। ਚੱਲਦੇ ਹੋਏ ਆਪਣੇ ਵਹੀਕਲ 'ਤੇ ਕੋਈ ਵੀ ਕਿਸੇ ਨੂੰ ਵੀ ਜਿਹੜਾ ਮੋਬਾਈਲ ਨਹੀਂ ਸੁਣਨਾ ਚਾਹੀਦਾ। ਅਗਰ ਕੋਈ ਕਾਲ ਅਰਜੈਂਟ ਆ ਵੀ ਗਈ ਤਾਂ ਆਪਾਂ ਨੂੰ ਆਪਣਾ ਵਹੀਕਲ ਸਾਈਡ 'ਤੇ, ਰੋਡ ਸਾਈਡ 'ਤੇ ਰੋਕ ਕੇ ਫਿਰ ਹੀ ਕਾਲ ਜਿਹੜੀ ਆ ਅਟੈਂਡ ਕਰਨੀ ਚਾਹੀਦੀ ਹੈ।
ਸਰ, ਜਿਸ ਤਰ੍ਹਾਂ ਕਿ ਹੁਣ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ ਆਪਾਂ ਕਰੀਏ ਤਾਂ ਤੁਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਰਾਹੀਂ?
ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਾਂਗਾ ਕਿ ਆਪਣੇ ਜੋ ਟਰੈਫਿਕ ਮੁਲਾਜ਼ਮ ਹੈਗੇ ਆ, ਤਾਂ ਉਹ ਅਗਰ ਉਹਨਾਂ ਨੂੰ ਲੱਗ ਰਿਹਾ ਕੋਈ ਪਰਸਨ ਜਾ ਰਿਹਾ, ਗਲਤੀ ਕਰ ਰਿਹਾ, ਤਾਂ ਸਾਡੀ ਪਹਿਲੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਅਸੀਂ ਪਿਆਰ ਨਾਲ ਟਰੈਫਿਕ ਰੂਲ ਸਮਝਾਈਏ, ਕਿਉਂਕਿ ਹਰੇਕ ਬੰਦੇ ਦਾ ਕਿਸੇ ਛੋਟੀ ਤੋਂ ਛੋਟੀ ਗਲਤੀ 'ਤੇ ਵੀ ਚਲਾਨ ਕੱਟਣਾ ਕੋਈ ਸਮੱਸਿਆ ਦਾ ਹੱਲ ਨਹੀਂ ਹੈ। ਕਿਉਂਕਿ ਲੋਕਾਂ ਦੇ ਵਿੱਚ ਅਵੇਅਰਨੈਸ ਜਿਹੜੀ ਹੈ ਜਿੰਨੀ ਜ਼ਿਆਦਾ ਹੋਏਗੀ, ਉਨਾ ਹੀ ਲੋਕ ਇਸ ਚੀਜ਼ ਨੂੰ ਫੋਲੋ ਕਰਨਗੇ, ਆਪਣੀ ਜ਼ਿੰਮੇਵਾਰੀ ਸਮਝਣਗੇ। ਅਤੇ ਮੈਂ ਟਰੈਫਿਕ ਪੁਲਿਸ ਨੂੰ ਵੀ ਅਪੀਲ ਕਰਾਂਗਾ ਕਿ ਉਹ ਸ਼ਹਿਰਾਂ ਦੇ ਵਿੱਚ ਵਾਰ ਵਾਰ ਜਿਹੜੇ ਆ ਅਵੇਅਰਨੈਸ ਕੈਂਪ ਲਗਾਉਣ। ਸਾਡੀ NGOs ਵੀ ਹੈ, ਅਸੀਂ ਉਸ NGO ਦੇ ਥਰੂ ਵੀ ਟਰੈਫਿਕ ਪੁਲਿਸ ਨੂੰ ਪੂਰਾ ਸਹਿਯੋਗ ਦੇਵਾਂਗੇ।
ਦੋਸਤੋ, ਇਹ ਸੀ ਸਾਡੇ ਨਾਲ ਅਸ਼ਵਨੀ ਅਬਰੋਲ ਜੀ, ਜੋ ਕਿ ਇੱਕ ਪੇਸ਼ੇ ਤੋਂ ਵਕੀਲ ਵੀ ਨੇ, ਅਮਲੋਹ ਦੇ ਰਹਿਣ ਵਾਲੇ ਨੇ।